ਆਹ ਕੀ ਕਰਦੀ ਫਿਰਦੀ? ਗੁੱਡ ਮਾਰਨਿੰਗ ਨਾ, ਗੁੱਡ ਮਾਰਨਿੰਗ ਕਰ ਨਾ, ਗੁੱਡ ਮਾਰਨਿੰਗ। ਕੋਈ ਵੀ ਨਹੀਂ ਆ। कैसे हैं? क्या क्या वीडियो को ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਅੱਗ ਸੇਕ। ਹਾਂ, ਇੱਧਰ ਹੀ ਆ, ਇੱਧਰ ਤੋਂ ਵੀ। ਵੇਖੋ ਕਿੰਨੀ ਜ਼ਿਆਦਾ ਧੁੰਦ ਪਈ ਆ। ਜਗਨ ਵੇ ਜਗਨ, इधर आ, इधर इधर। क्या कर रहे हैं? बगारा कहाँ से लाया? इधर इधर आओ, मिट्टी च नहीं खेलना फिर। सवेरे सवेरे, सुबह सुबह मिट्टी नहीं खेलते बच्चे। गुड बच्चा है ना? है गुड बच्चा ना तू फिर तो फिर ਖੇਡਦੇ ਮਿੱਟੀ ਚ। ਦੱਸਦਾ ਨਹੀਂ। ਏ ਏ, ਗੇਟੋਂ ਬਾਹਰ ਨਹੀਂ ਜਾਣਾ। ਮਾਰੂੰਗੀ ਮੈਂ, ਮਾਰੂੰਗੀ। ਕੌਣ ਮਾਰੇਗਾ? ਹੈ ਭੱਜੇ ਹੀ ਫਿਰਦੇ ਆ, ਠੰਡ ਚ ਵੀ ਨਹੀਂ ਬਹਿੰਦੇ ਕਦੇ। ਇਧਰ ਆ ਜਗਨ।
ਤੇ ਕਰ ਮੰਮੀ ਗੱਡੀ ਗੱਡੀ ਕਰ।
ਜੀ ਆ ਗਈ।
ਉੱਥੇ ਬਹਿ ਜਾ।
ਤੂੰ ਨਾ ਕਰ।
ਲੈ, ਉਹਦੇ ਚ ਕੀ ਆ?
ਬੰਦ ਕਰ ਹੁਣ ਜਦੋਂ
ਮੈਂ ਨਹੀਂ ਮਰਨਾ।
ਵਲੌਗ ਬਣਾਉਣ ਡਈ ਯਾਰ, ਆਉਂਦੇ ਆ।
ਕਿੰਨੇ?
ਉਹ ਲੈ ਕੇ ਖਲੋਤੀ ਫੋਨ ਆਵੇ।
ਨਹੀਂ ਤੇ ਮੈਂ ਉਰੇ ਬਹਿਣਾ ਨਾ, ਮੈਂ ਗਾੜੀ ਵਾਲ ਤੇ ਬਹਿਣਾ, ਮੈਂ ਵੀ ਗਾੜੀ ਉਦਾਂ ਦੀ ਆ ਨਾ।
ਅੱਛਾ, ਉੱਧਰੋਂ ਦੀ ਆ।
ਤੂੰ ਹੁਣ ਕਾਹਦੇ ਵਾਸਤੇ? ਚੱਲ।
ਮੋਟਿਆ, ਤੂੰ ਹਟ ਵੀ ਗਿਆ।
ਬੰਦ ਕਰ ਦੇ।
ਘੜੀ ਮੇਰੇ ਮਾਸਟਰ ਨਾਲ ਗੱਲ, ਅੰਕਲ ਹੋਣਾਂ ਨਾਲ ਗੱਲ ਕਰਾਉਂਦੀ।
ਹਾਂ, ਠੀਕ। ਹੋਰ? ਹਾਂ, ਸਭ ਠੀਕ। ਆ ਪਤਾ ਨਹੀਂ ਜਾਣ ਡਏ ਆ, ਬਾਅਦ ਚ ਕਰਾਂਗੇ।
ਆ ਵੇਖ ਲਾ, ਵੇਖ ਲਈ।
ਜਾ ਤੂੰ ਉੱਤਰ।
ਆ ਕੇ ਬੜੇ ਜਣੇ ਆਉਂਦੇ ਆ, ਏਦਾਂ ਨੀ ਮਜ਼ਾ ਆਉਂਦਾ।
ਫੇਰ ਹੁਣ ਕੱਲੀ ਸੜਕ ਸਾਨੂੰ ਚਾਹੀਦੀ ਆ।
ਉਦੋਂ ਵੀ ਭੈਣਾ ਅੱਗੇ
ਹਾਏ, ਕਿੰਨੀ ਧੁੰਦ ਵੇਖ ਗਾੜੀ ਗਾੜੀ।
ਉਦੋਂ ਏਦਾਂ ਮੁੰਡਿਆਂ ਦੀ ਗਾੜੀ ਗੱਡੀ ਜਾਣ ਡਈ ਤੇ ਉਹ ਵਿੱਚ ਸੈਲਫੀਆਂ ਖਿੱਚਣ ਡੇ ਉਹਨਾਂ ਗਾੜੀ।
ਇੱਧਰ ਆ, ਇੱਧਰ ਜਗਨ, ਇੱਧਰ ਆ, ਦੇ ਮੈਨੂੰ। ਕੋਈ ਗੱਲ ਨਹੀਂ, ਫਿਰ ਘਰ ਤੇ ਜਾਣਾ ਹੀ ਹੈ ਨਾ ਫਿਰ।
ਅੱਛਾ, ਹੈਗੇ ਵਿੱਚ।
ਲਓ ਜੀ, ਇੱਧਰ ਸਾਡਾ ਟੋਕਾ ਖਰਾਬ ਹੋ ਗਿਆ ਪੱਠੇ ਕੁਤਰਨ ਵਾਲਾ, ਤੇ ਹੁਣ ਵੈਲਡਿੰਗ ਕਰਵਾ ਕੇ ਲਿਆਂਦਾ ਤੇ ਫਿਰ ਸੈੱਟ ਕਰਨਗੇ ਤੇ ਪੱਠੇ ਕੁਤਰਨਗੇ। ਇੱਥੇ ਹੋ ਗਿਆ ਹੁਣ ਵੈਲਡਿੰਗ ਉਹ ਵਾਲਾ।
ਹੂੰ।
ਕਿੰਨਾ ਕਾਲਾ ਕਾਲਾ ਹੋਇਆ ਈ।
ਤੂੰ ਫੱਟੀ ਜੀ ਲਿਆ ਲਾ ਵੇ, ਥੱਲੇ ਵਾੜੀਏ ਇੱਥੇ।
ਵੱਟਾ।
ਹੂੰ, ਵੱਟਾ ਨਹੀਂ, ਫੱਟੀ ਫੱਟੀ।
ਫੱਟੀ ਲਿਆ ਕੇ ਦੇ ਨਾ, ਥੱਲੇ ਬਹਿ ਕੇ ਤੇ ਫੇਰ ਹੀ ਚੱਜ ਨਾਲ ਸਾਫ਼ ਕਰਕੇ ਤੇ ਹੁਣ ਸੈੱਟ ਕਰੂਗਾ। ਓਹੋ, ਫੱਟੀ ਬਹਿਣ ਵਾਲੀ।
ਨਹੀਂ ਨਹੀਂ, ਉਹ ਥੱਲੇ ਤੇ ਨਹੀਂ, ਇਹਦੇ ਥੱਲੇ।
ਅੱਛਾ ਅੱਛਾ,
ਜਿਆਦੀ ਵੱਡੀ ਫੱਟਾ ਥੋੜਾ ਚਾਹੀਦਾ।
ਛੋਟੀ ਪਤਲੀ ਹਨਾ। ਤੇ ਇੱਧਰ ਧੋਤੇ ਹੋਏ ਨੇ ਕੱਪੜੇ, ਵੇਖੋ ਕਿੰਨੇ ਜ਼ਿਆਦਾ ਹੀ। ਸਵੇਰ ਦੀ ਧੋਂਦੀ ਪਈ ਸੀ ਮੈਂ ਕੱਪੜੇ ਤੇ 2 ਵੱਜ ਗਏ ਨੇ, ਵਿੱਚ ਬੱਤੀ ਵੀ ਚੱਲ ਜਾਂਦੀ ਆ। ਤੇ ਕੁਛ ਮੈਂ ਇੱਧਰ ਸੁੱਕਣੇ ਪਾਏ ਹੋਏ ਨੇ, ਕੁਝ ਦੂਜੀ ਸਾਈਡ ਪਾਏ ਹੋਏ ਨੇ। ਤੇ 2 ਦਿਨ ਘਰੋਂ ਚੱਲ ਤੇ ਖਲਾਰਾ ਬਹੁਤ ਪੈ ਜਾਂਦਾ ਵਾ ਤੇ ਕੱਪੜੇ ਵੀ ਜਮ੍ਹਾਂ ਹੋ ਜਾਂਦੇ, ਕਿਉਂਕਿ ਸਰਦੀਆਂ ਦੇ ਦਿਨ ਆ ਤੇ ਇੱਕ ਜਣੇ ਨੇ ਕੱਪੜੇ ਲਾਉਣੇ ਆ ਤੇ 10-10 ਕੱਪੜੇ ਲਾਹਦੇ, ਇੱਕ ਜ਼ਿਆਦਾ ਮੋਟੇ ਹੁੰਦੇ ਆ। ਤੇ ਅੱਜ ਸਵੇਰ ਦੇ ਕੱਪੜੇ ਧੋਤੇ ਕਿਉਂਕਿ 2-3 ਦਿਨ ਲੱਗ ਗਏ ਸੀ ਸਾਨੂੰ ਉੱਥੇ ਗਿਆ ਹੋਇਆਂ ਨੂੰ ਭੈਣ ਕੋ, ਤੇ ਫਿਰ ਕੱਪੜੇ ਜਮ੍ਹਾਂ ਹੋ ਗਏ। ਤਾਂ ਅੱਜ ਬੱਤੀ ਨਹੀਂ ਆਈ ਤੇ ਅੱਜ ਆਈ ਸੀ, ਤੇ ਅੱਜ ਫਿਰ ਮੈਂ ਸਵੇਰ ਦੀ ਲੱਗੀ ਹੋਈ ਕੱਪੜੇ ਧੋਣ। ਕਾਫੀ ਦਿਨਾਂ ਦਾ ਹੁਣ ਫੇਰ ਬੱਦਲਵਾਈ ਜਿਹੀ ਚੱਲਦੀ ਪਈ ਆ ਤੇ ਹੁਣ ਧੁੱਪ ਵੀ ਨਹੀਂ ਲੱਗਦੀ ਪਈ, ਤੇ ਚਲੋ ਹਵਾ ਹੁਵਾ ਨਾਲ ਸੁੱਕ ਜਾਣਗੇ ਕੱਪੜੇ, ਤੇ ਧੋਣੇ ਹੀ ਪੈਣੇ ਆ। ਤੇ ਇੱਧਰ ਤੁਹਾਨੂੰ ਦਿਖਾਨੀ ਮੈਂ, ਵੇਖੋ ਕਿੰਨਾ ਵੱਡਾ ਹੋਇਆ ਕੱਦੂ। ਇਹ ਅਸੀਂ ਪਕਾਉਣਾ ਬੀ ਰੱਖਿਆ ਹੋਇਆ ਵਾ, ਬਹੁਤ ਵੱਡਾ, ਹਿਲਦਾ ਨਹੀਂ ਪਿਆ ਕਿਤੇ, ਇੰਨਾ ਵੱਡਾ। ਅਸੀਂ ਇਹਦਾ ਬੀ ਰੱਖਿਆ ਹੋਇਆ, ਤਾਂ ਕਰਕੇ ਇਸ ਨੂੰ ਮੈਂ ਢੱਕ ਦਿੱਤਾ ਉੱਪਰੋਂ। ਲਓ ਜੀ, ਇਹ ਸੀ ਛੋਟਾ ਜਿਹਾ ਬਲੌਗ। ਕੁਛ ਮੈਂ ਉੱਥੇ ਰਿਸ਼ਤੇਦਾਰਾਂ ਕੋਲ ਸ਼ੂਟ ਕੀਤਾ ਸੀ, ਕੁਛ ਮੈਂ ਇੱਥੇ ਘਰ ਦਾ ਕਰ ਲਿਆ। ਤੇ ਉੱਥੇ ਮੈਂ ਜ਼ਿਆਦਾ ਬਲੌਗ ਨਹੀਂ ਬਣਾ ਪਾਈ ਕਿਉਂਕਿ ਮੇਰੀ ਬਹੁਤ ਜ਼ਿਆਦਾ ਤਬੀਅਤ ਖਰਾਬ ਹੋ ਗਈ ਸੀ। ਮੇਰੇ ਕੋਲ ਗੱਡੀ ਦਾ ਸਫ਼ਰ ਨਹੀਂ ਹੁੰਦਾ ਤੇ ਗੱਡੀ ਦੇ ਵਿੱਚ ਜਾਣਾ ਪਿਆ ਮੈਨੂੰ ਮਜਬੂਰੀ ਕਾਰਨ। ਤੇ ਇਸ ਬਲੌਗ the and, ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ, ਤਦ ਤੱਕ ਵਾਸਤੇ ਓਕੇ ਬਾਏ।